ਗਰਾਹੀ ਦਾ ਵਿਆਹ ਰਗਿਆ ਸੀ ਤੇ ਮੇਰੀ ਮਾਤਾ ਕਰ ਰਹੀ ਜੀ 90 95 ਸਾਲ ਉਮਰ ਹੈ ਤੇ ਇਹ ਮਗਰੋਂ ਲਿਆ ਕੇ 15 20 ਬੰਦੇ ਗੁੰਡੇ ਤੇ ਮੇਰੇ ਟਾਈਟ ਸਟਾਰਟ ਕਰਕੇ ਮਗਰੋਂ ਲਿਆ ਕੇ ਇਹਨਾਂ ਨੇ ਕੰਦਾ ਟਾਇਆ ਬਾਥਰੂਮ ਟਾਇਆ ਲੈਟਨ ਟਾਈ ਪੂਜਾ ਰੂਮ ਟਾਇਆ ਸ਼ੈੱਡ ਟਾਇਆ ਬੰਦਾ ਇਹ ਬੱbbi ਬੱbbi ਨਾ ਹੀ ਇਹਦਾ ਬੱbbi ਪਾਉ ਕਹਿੰਦੇ ਇਹਨੂੰ ਅੱਛਾ ਕੰਦੇ ਸੜਨਾ ਕੋਈ ਵੀ ਨਹੀਂ ਮੈਂ ਤਾਂ ਫਿਰ ਵੀ ਆਪਦੇ ਘਰ ਕੀ ਰਹਿੰਦਾ ਸੀ ਉਹੀ ਉਹ ਨਾ ਨੁਕਸਾਨ ਨਹੀਂ ਕਰਦਾ ਉਹਦਾ ਤੇ ਬਾ ਫਿਰ ਵੀ ਆ ਕੇ ਤੇ ਮੇਰੇ ਢਾ ਗਿਆ ਬੰਦੇ ਪੰਜ ਪੰਚਾਇਤਾਂ ਇਹ ਬੰਦੇ ਨੇ ਲੈਣੀਆਂ ਤੇ ਪੰਜਾਂ ਨੇ ਇਹਦੇ ਇਹਨੂੰ ਇਹਨੇ ਝੂਠਿਆ ਕੀਤਾ ਇਹ ਬੰਦੇ ਨੇ ਤੇ ਮੈਂ ਤਾਂ ਫਿਰ ਵੀ ਚੁੱਪ ਕਰ ਕਰਦੇ ਘਰੇ ਬੈਠਾ ਹਾਂ ਨਾ ਮੈਂ ਇਹਨੂੰ ਕੁਝ ਛੇੜਦਾ ਹੀ ਨਹੀਂ ਬੋਲਦਾ ਇਹਨਾਂ ਚੱਲਦਾ ਹੀ ਫਿਰ ਵੀ ਆ ਕੇ ਨੇ ਮੇਰੇ ਦੋ ਮੇਰਾ ਘੁੱਟੀ ਗੀ ਕਰਦਾ ਹੀ ਵੀ ਮੈਨੂੰ ਥਾਂ ਦੀ ਥਾਂ ਦਾ ਵੀ ਵੰਡ ਕਰ ਦਿਓ ਅੱਛਾ ਥਾਂ ਦੀ ਵੰਡ ਕਰਕੇ ਮੈਨੂੰ ਆਰਾਹੀ था ਮੇਰੇ ਕੋਲ ਇਹ ਉਹਦੇ ਕੋਲ ਮੇਰੇ ਨਾਲ ਜਾਂਦੀ ਆ ਮੇਰੇ ਕੋਲ ਉਹਦੇ ਨਾਲ ਘਾਟਾ ਦੋ ਕਨਾਲਾ ਦੋ ਮਰਲੇ ਮੇਰੇ ਕੋਲੇ ਦੋ ਕਨਾਲਾ ਦੋ ਮਰਲੇ ਇਹਦੇ ਕੋਲੇ ਆ ਥਾ ਉਹਦੇ ਕੋਲ ਫਿਰ ਵੀ ਵਾਦ ਮੇਰ ਨਾਲ ਹੀ ਵਾਦ ਥਾ ਤੁਸੀਂ ਪਰਮੈਸ਼ਰ ਕਰਕੇ ਵੇਖ ਸਕਦੇ ਮੰਗ ਮੈਂ ਇਹੀ ਪ੍ਰਸ਼ਾਸਨ ਨੂੰ ਕਰਦੇ ਮੈਨੂੰ ਇਨਸਾਫ ਕੀਤਾ ਜਾਵੇ ਸਾਬ ਦਿੱਤਾ ਜਾ ਪੂਰਾ ਉਹ ਬੇਵਦੀ ਹੋਈ ਮੇਰੇ ਆਹ ਲੋ ਗੁਟਕਾ ਸਾਹਿਬ ਛੇਨ ਲਈ ਜਾਂ ਇਸ ਗੁਟਕਾ ਸਾਹਿਬ ਸਾਰਾ ਕੋ ਮੇਰਾ ਬਾੜ ਖਲਾਰ ਕੇ ਗਿਆ ਸਮਾਨ ਸਾਰਾ ਖਲਾਰ ਕੇ ਗਿਆ ਬਾੜ ਮੇਰਾ ਕੋਈ ਲੈਟ ਨਹੀਂ ਬਾੜ ਸਾਰੇ ਸਮਾਨ ਬੀਲੀ ਦਾ ਲੱਗਾ ਸੀ ਕੁਜਾਰਾਮ ਚ ਲੱਗਾ ਸਾਰਾ ਸਾਰਾ ਭਾਂਡਾ ਤੋੜ ਕਰਕੇ ਕੈਮਰੇਜ ਭਾਂਡੇ ਸਾਡੇ ਨੇਟ ਲਵਾਇਆ ਬਈ ਨੇਟ ਲਵਾਇਆ ਨੇਟ ਉੱਤੋਂ ਤਾਰਾਂ ਚੜ੍ਹ ਕੇ ਪੋੜੀ ਲਾ ਕੇ ਦੇ ਉਹ ਪੱਟ ਗਈ ਕੀਮਤੀ ਸਮਾਨ ਵੀ ਮੇਰਾ ਜਿਹੜਾ ਅਸੀਂ ਵਿਆਹ ਤੇ ਜਾਣਾ ਸੀ ਲਪਾਇਆ ਦੇਲਾ ਸੀ ਉਹਨਾਂ ਦਾ ਭਾਈ ਉਹ ਵੀ ਮੇਰਾ ਕੱਢ ਕੇ ਲੈ ਗਈ ਬਿਮਾਰੀ ਸਾਰੀ ਕੋਲ ਬਿਮਾਰੀ ਸਾਰੀ ਕੁਲੀ ਪੀਜ ਮਰੀ ਇੱਕ ਪਰਸ ਸੀ ਉਹਦੇ ਵਿੱਚ ਸੋਨਾ ਇੱਕ ਪਰਸ ਸੀ ਸਾਡਾ ਸਾਰਾ ਉਹ ਵੀ ਆੜੇ ਜਿਹੜੇ ਆ ਲਿਆ ਆ ਲੋਚੇ ਲੰਡੇ ਉਹ ਕੱਢ ਕੇ ਲੈ ਗਈ ਆਈ ਦਰੋਂ ਕੋਤ ਮਗਰੋਂ ਆਏ ਲੈ ਐਸ ਲਾਚੂ ਆਈ ਦਰੋ ਜੇ ਜਰੋਂ ਨਾ ਪੌੜੀਆਂ ਕੁੜੀਆਂ ਲਾਈਆਂ ਨਾ ਉਦੋਂ ਮੈਂ ਥੋੜਾ ਥੋੜਾ ਪਤਾ ਲਗਾ ਜਦੋਂ ਉਹ ਕੋਠੇ ਐਸ ਤੇ ਚੜ ਗਏ ਤੇ ਟੌਂਦਾ ਪੈ ਮੈਂ ਬੜਾ ਖਪੀਆ ਵੀ ਮੇਰੇ ਕੋ ਉਤਰਦਾ ਕਰਨ ਕਿਉਂ ਟੌਂਦੇ ਜੇ ਤੁਸੀਂ ਮੇਰਾ ਪੁੱਤਰ ਕਰਨੀ ਕਿਉਂ ਉਸੇ ਟੌਂਦੇ ਜੇ ਪਰ ਉਹਨਾਂ ਦੇ ਲਈ ਇੱਕ ਨਹੀਂ ਬਹੁਤ ਸੁਣ ਕੀ ਕਰੀ ਮੈਂ ਬੜਾ ਖਪੀਆ ਬੜਾ ਰੋਈਆ ਮੈਂ ਮਸਾ ਬਣਾਏ ਘਰ ਕੀ ਇੰਤਾਂ ਬੰਦਣਾ ਬੜੀਆਂ ਔਕੀਨਾਂ ਕੀਮਤੀ ਚੀਜ਼ਾਂ ਜਿਹੜੀਆਂ ਸਾਰੀਆਂ ਬਰਬਾਦ ਕਰ ਦਿੱਤੀਆਂ ਉਹ ਤਾਂ ਵੀ 25 ਜਣੇ ਸਨ ਉਹਨਾਂ ਦਾ ਤਾਂ ਬੁੱਤਰ ਅੰਤ ਨਹੀਂ ਸੀ ਉਹ ਆਇਆ ਅੱਛਾ ਦੇਖਦੀ ਉਹਨਾਂ ਦਾ ਕਿਥੋਂ ਲਿਆਉਂਦੇ ਸੀ ਉਹ ਕੋਟੇ ਟਾਉਣ ਆਏ ਅਨ ਕਰ ਉਸ ਮਾਨ ਤਾਂ ਮੈਂ ਨਹੀਂ ਵੇਖਿਆ ਮੇਰੇ ਵਾਲਾਂ ਕੰਨਾਂ ਨੂੰ ਪਾਏ ਦੇ ਤੇ ਉਲਾ ਕੇ ਜਗ ਤੇ ਤਨੂ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ ਜਿਹੜਾ ਕੋਟੇ ਟੋੜ ਦਾ ਰਹਿਣ ਵਾਲਾ ਸੀ ਇਹਨੇ ਵੀ ਪਿਛਲੇ ਕੁਝ ਛੇ ਮਹੀਨੇ ਤੋਂ ਇਹ ਮਕਾਨ ਖਰੀਦ ਕੀਤਾ ਸੀ ਤੇ ਇਹਨਾਂ ਦਾ ਕੋਈ ਜਗਦੀਪ ਸਿੰਘ ਜਿਹੜਾ ਉੱਥੇ ਇਹਨਾਂ ਦਾ ਗੁਆਂਢੀ ਸੀਗਾ ਤੇ ਉਸ ਪਰਿਵਾਰ ਨਾਲ ਵੀ ਰਸਤੇ ਨੂੰ ਲੈ ਕੇ ਜਿਸ ਤਰ੍ਹਾਂ ਚੱਲ ਰਿਹਾ ਸੀ ਜਿਹੜਾ ਜਗਦੀਪ ਸਿੰਘ ਵੱਲੋਂ ਇਹ ਜਿਹੜਾ ਪਰਿਵਾਰ ਕਿਤੇ ਵਿਆਹ ਤੇ ਬਾਹਰ ਗਏ ਹੁੰਦੇ ਨੇ ਤੇ ਚੰਨ ਸਿੰਘ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਮਕਾਨ ਦਾ ਜਿਹੜੇ ਜਿਹੜੇ ਰਸਤੇ ਦਾ ਵਿੱਚ ਮਕਾਨ ਬਣਿਆ ਆ ਸੀਗਾ ਜਾ ਪਾ ਕੇ ਨਾ ਜੋੜਨੇ ਡਿਸਪੂਟ ਸੀ ਉਹਦੇ ਕੋਰਟ ਦਾ ਮਾਮਲਾ ਜੋ ਕੋਰਟ ਵੱਲੋਂ ਸਟੇ ਵੀ ਹੋ ਜਾ ਰਿਆ ਸੀ ਅ ਉਸ ਦੇ ਬਾਅਦ ਜੋ ਜਗਦੀਸ਼ ਵੱਲੋਂ ਇੱਕ ਇਹ ਘਰੇ ਨਹੀਂ ਸੀ ਤਾਂ ਉਸ ਦਾ ਜਿਹੜਾ ਕਾਫੀ ਜਿਹੜੀ ਇੱਕ ਕੰਧ ਇੱਕ ਕਮਰਾ ਇਹਦੇ ਵੱਲੋਂ ਉਹਨਾਂ ਦੀ ਗੈਰ ਹਾਜ਼ਰੀ ਚਿਟਾ ਦਿੱਤਾ ਜਾਂਦਾ ਤੇ ਹੁਣ ਅਸੀਂ ਜਿਹੜਾ ਚੰਨਲ ਸਿੰਘ ਦੇ ਬਿਆਨ ਤੇ ਅਸੀਂ ਜਗਦੀਸ਼ ਸਿੰਘ ਅਤੇ ਜਿਹੜਾ ਉਹਦੇ ਨਾਲ ਅਨੁਪਛਾਤੇ ਜਿਹੜੇ ਵਿਅਕਤੀ ਸੀ ਜਿਹੜੇ ਉਹਨਾਂ ਨੇ ਲਿਖਾਈ ਨੇ ਉਹਨਾਂ ਤੇ ਹੀ ਮੁਕਤਮਾ ਦਰਜ ਕੀਤਾ ਤੇ ਹੁਣ ਇਹਨਾਂ ਦੀ ਗਿਫਤਾਰੀ ਕਰਾਂਗੇ ਤੇ ਜਿਹੜਾ ਪੰਡਾ 인ਸਾਫ ਚੰਨਲ ਸਿੰਘ ਦਵਾਵਾ